ਕਈ ਵਾਰੀ ਜ਼ਿੰਦਗੀ 'ਚ ਅਜਿਹਾ ਵੀ ਸਮਾਂ ਆਉਂਦਾ ਹੈ ਜਦੋਂ ਸਾਡੀ ਚੁੱਪ ਨੂੰ ਲੋਕ ਕਮਜ਼ੋਰੀ ਸਮਝ ਲੈਂਦੇ ਨੇ, ਜਦੋਂ ਸਾਡੀ ਨਰਮੀ ਨੂੰ ਲੋੜੀਂਦਾ ਸਮਝ ਕੇ ਸਾਡਾ ਹੀ ਦਿਲ ਤੋੜ ਦਿੰਦੇ ਨੇ। ਅਸੀਂ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਲੋਕ ਸਾਡੀ ਕਦਰ ਨਹੀਂ ਕਰਦੇ। ਕਦੇ ਤੁਸੀਂ ਸੋਚਿਆ ਕਿ ਇਹ ਸਭ ਕੁਝ ਹੁੰਦਾ ਕਿਉਂ ਹੈ? ਇਸ ਕਰਕੇ ਨਹੀਂ ਕਿ ਤੁਸੀਂ ਕਮਜ਼ੋਰ ਹੋ, ਸਗੋਂ ਇਸ ਕਰਕੇ ਕਿ ਤੁਸੀਂ ਸਹਿਣ ਕਰਦੇ ਆਓ, ਹਰ ਵਾਰ ਚੁੱਪ ਰਹਿੰਦੇ ਆਓ। ਪਰ ਹੁਣ ਸਮਾਂ ਆ ਗਿਆ ਏ ਜਦੋਂ ਤੁਹਾਨੂੰ ਖੁਦ ਲਈ ਖੜਾ ਹੋਣਾ ਪਵੇਗਾ। ਹੁਣ ਆਪਣੇ ਹੱਕ ਲਈ ਬੋਲਣਾ ਪਵੇਗਾ। ਹੁਣ ਆਪਣੀ ਕਦਰ ਆਪ ਬਣਾਉਣੀ ਪਵੇਗੀ, ਕਿਉਂਕਿ ਜਦ ਤੱਕ ਤੁਸੀਂ ਆਪਣੇ ਆਪ ਦੀ ਇੱਜ਼ਤ ਨਹੀਂ ਕਰਦੇ, ਦੁਨੀਆ ਤੁਹਾਡੀ ਕੀ ਇੱਜ਼ਤ ਕਰੇਗੀ? ਇਹ ਵੀਡੀਓ ਉਸ ਹਰ ਇੱਕ ਇਨਸਾਨ ਲਈ ਏ ਜੋ ਅੰਦਰੋਂ ਟੁੱਟ ਚੁੱਕੇ ਨੇ ਪਰ ਉਮੀਦ ਨਹੀਂ ਹਾਰੇ, ਜੋ ਰਾਤਾਂ ਨੂੰ ਰੋ ਲੈਂਦੇ ਨੇ ਪਰ ਸਵੇਰ ਨੂੰ ਮੁਸਕਰਾ ਕੇ ਜ਼ਿੰਦਗੀ ਦੀਆਂ ਜੰਗਾਂ ਲੜਦੇ ਨੇ। ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਉਹ ਸੱਤ ਅਜਿਹੀਆਂ ਗੱਲਾਂ ਜੋ ਤੁਹਾਨੂੰ ਕਦਰ ਦੇ ਲਾਇਕ ਬਣਾਉਣਗੀਆਂ, ਜੋ ਤੁਹਾਨੂੰ ਦੁਨੀਆ ਅੱਗੇ ਨਿਰੀ ਤਸਵੀਰ ਨਹੀਂ, ਇੱਕ ਹਕੀਕਤ ਬਣਾ ਕੇ ਖੜਾ ਕਰਨਗੀਆਂ। ਤਿਆਰ ਹੋ ਜਾਓ, ਇਹ ਵੀਡੀਓ ਤੁਹਾਡੇ ਅੰਦਰ ਦੀ ਆਵਾਜ਼ ਬਣੇਗੀ ਤੇ ਤੁਹਾਨੂੰ ਯਾਦ ਕਰਵਾਏਗੀ ਕਿ ਤੁਸੀਂ ਵੀ ਕਿਸੇ ਤੋਂ ਘੱਟ ਨਹੀਂ। ਪਹਿਲੀ ਗੱਲ, ਕਿਸੇ ਤੋਂ ਇਨਸਾਫ਼ ਦੀ ਉਮੀਦ ਨਾ ਰੱਖੋ। ਜ਼ਿੰਦਗੀ 'ਚ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਸੋਚ ਲੈਂਦੇ ਹਾਂ ਇਨਸਾਫ਼ ਮਿਲੇਗਾ, ਪਰ ਹਕੀਕਤ ਇਹ ਹੈ ਦੋਸਤੋ, ਇਨਸਾਫ਼ ਕਦੇ-ਕਦੇ ਕਾਨੂੰਨਾਂ ਵਿੱਚ ਲਿਖਿਆ ਹੁੰਦਾ ਹੈ, ਪਰ ਲੋਕਾਂ ਦੇ ਦਿਲਾਂ 'ਚ ਨਹੀਂ। ਜਦੋਂ ਤੁਸੀਂ ਕਦੇ ਕਿਹਾ ਸੀ ਕਿ ਮੈਂ ਸੱਚ ਕਿਹਾ, ਪਰ ਲੋਕਾਂ ਨੇ ਤੁਹਾਨੂੰ ਹੀ ਝੂਠਾ ਸਾਬਤ ਕਰ ਦਿੱਤਾ, ਉਹ ਮੋੜ ਸੀ ਜਿੱਥੇ ਤੁਸੀਂ ਸਮਝ ਗਏ ਹੋਵੋਗੇ, ਇਨਸਾਫ਼ ਸੱਚ ਦੇ ਨਾਲ ਨਹੀਂ, ਇਨਸਾਫ਼ ਹਮੇਸ਼ਾ ਹਾਲਾਤਾਂ ਦੇ ਨਾਲ ਹੁੰਦਾ ਹੈ। ਜੇਕਰ ਤੁਸੀਂ ਉਮੀਦ ਰੱਖਦੇ ਹੋ ਕਿ ਲੋਕ ਤੁਹਾਡੇ ਲਈ ਅਦਾਲਤ ਬਣ ਜਾਣਗੇ, ਉਹ ਤੁਹਾਡੇ ਹੱਕ ਵਿੱਚ ਫੈਸਲਾ ਦੇਣਗੇ, ਤਾਂ ਇਹ ਇੱਕ ਗਲਤ ਫਹਿਮੀ ਹੈ। ਸੱਚ ਇਹ ਹੈ, ਦੁਨੀਆ ਅਕਸਰ ਉੱਥੇ ਚੁੱਪ ਰਹਿ ਜਾਂਦੀ ਹੈ ਜਿੱਥੇ ਤੁਹਾਡੀ ਆਵਾਜ਼ ਸਭ ਤੋਂ ਜ਼ਿਆਦਾ ਕੰਬਦੀ ਹੈ। ਉਹ ਤੁਹਾਡੇ ਅੰਧਕਾਰ ਨੂੰ ਨਹੀਂ ਵੇਖਦੇ, ਉਹ ਸਿਰਫ ਆਪਣੀ ਰੋਸ਼ਨੀ ਵੇਖਦੇ ਹਨ। ਇਸ ਕਰਕੇ ਇਨਸਾਫ਼ ਦੀ ਉਮੀਦ ਰੱਖਣਾ ਬੰਦ ਕਰੋ, ਕਿਉਂਕਿ ਜਿਹੜੇ ਲੋਕ ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰਦੇ ਹਨ, ਉਹ ਕਦੇ-ਕਦੇ ਜੱਜ ਵੀ ਬਣ ਜਾਂਦੇ ਹਨ। ਇਸ ਦੁਨੀਆ ਵਿੱਚ ਸਭ ਤੋਂ ਵਧੀਆ ਇਨਸਾਫ਼ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਕਦੇ ਛੱਡਦੇ ਨਹੀਂ। ਤੁਸੀਂ ਲੜਦੇ ਹੋ, ਹਾਰਦੇ ਹੋ, ਉੱਠਦੇ ਹੋ ਤੇ ਫਿਰ ਜਿੱਤ ਜਾਂਦੇ ਹੋ। ਸਮਾਜ ਤੋਂ ਇਨਸਾਫ਼ ਨਾ ਲੱਭੋ, ਇਨਸਾਫ਼ ਲੱਭੋ ਆਪਣੇ ਹੌਸਲੇ 'ਚ। ਦੂਸਰੀ ਗੱਲ, ਹਮੇਸ਼ਾ ਤੁਹਾਡੀ ਗੱਲ ਮੰਨੀ ਜਾਵੇ ਇਹ ਉਮੀਦ ਨਾ ਰੱਖੋ। ਕਈ ਵਾਰ ਅਸੀਂ ਦਿਲੋਂ ਕਿਹਾ ਹੁੰਦਾ, ਬਿਲਕੁਲ ਸੱਚ ਕਿਹਾ ਹੁੰਦਾ, ਪਰ ਸਾਹਮਣੇ ਵਾਲੇ ਨੂੰ ਨਾ ਸਮਝ ਆਉਂਦੀ ਤੇ ਨਾ ਹੀ ਕੋਈ ਪਰਵਾਹ ਹੁੰਦੀ। ਅਸੀਂ ਸੋਚਦੇ ਹਾਂ ਮੈਂ ਤਾਂ ਸਿਰਫ ਆਪਣਾ ਦਰਦ ਸਾਂਝਾ ਕੀਤਾ, ਪਰ ਉਹਨਾਂ ਨੇ ਮਿਸਅੰਡਰਸਟੈਂਡ ਕਰ ਲਿਆ, ਕਦੇ ਗੁੱਸਾ ਕਰ ਲਿਆ, ਕਦੇ ਦਿਲੋਂ ਹਟ ਗਏ। ਸਮਝੋ ਇਹ ਗੱਲ, ਤੁਸੀਂ ਜੋ ਕਹਿਣਾ ਚਾਹੁੰਦੇ ਹੋ ਹਮੇਸ਼ਾ ਲੋਕ ਉਹੀ ਨਹੀਂ ਸੁਣਦੇ। ਉਹ ਆਪਣੇ ਤਜਰਬਿਆਂ ਤੋਂ ਸੁਣਦੇ ਹਨ, ਆਪਣੀਆਂ ਸੋਚਾਂ ਤੋਂ ਪਰਖਦੇ ਹਨ। ਇਸ ਕਰਕੇ ਜੇ ਤੁਸੀਂ ਉਮੀਦ ਰੱਖਦੇ ਹੋ ਕਿ ਮੈਂ ਜਿਹੜੀ ਗੱਲ ਕਹਾਂ ਉਹ ਮੰਨੀ ਜਾਵੇ, ਤਾਂ ਤੁਸੀਂ ਹਰ ਰੋਜ਼ ਨਿਰਾਸ਼ ਹੋਵੋਗੇ।
ਲੋਕਾਂ ਨੂੰ ਤੁਹਾਡੀ ਗੱਲ ਨਹੀਂ, ਸਿਰਫ ਆਪਣੀ ਮਰਜ਼ੀ ਚਾਹੀਦੀ ਹੁੰਦੀ ਹੈ। ਕਈ ਵਾਰ ਤੁਸੀਂ ਕਹਿੰਦੇ ਹੋ, ਮੈਨੂੰ ਸਿਰਫ ਸੁਣ ਲੈ, ਪਰ ਲੋਕ ਤਾਂ ਅਖਬਾਰ ਵੀ ਨਹੀਂ ਪੜ੍ਹਦੇ, ਤੁਸੀਂ ਕੀ ਹੋ? ਇਸ ਲਈ ਆਪਣੀ ਗੱਲ ਨੂੰ ਕਹਿਣਾ ਨਾ ਛੱਡੋ, ਪਰ ਇਹ ਉਮੀਦ ਨਾ ਰੱਖੋ ਕਿ ਹਰ ਵਾਰੀ ਲੋਕ ਮੰਨਣਗੇ। ਜੋ ਤੁਹਾਡੀ ਗੱਲ ਮੰਨਣਗੇ, ਉਹ ਤੁਹਾਡੇ ਹਨ। ਬਾਕੀਆਂ ਦੀ ਖਾਮੋਸ਼ੀ ਹੀ ਤੁਹਾਡੀ ਤਾਕਤ ਬਣੇਗੀ। ਤੀਸਰੀ ਗੱਲ, ਸਾਰੇ ਲੋਕ ਤੁਹਾਡੀ ਮਦਦ ਕਰਨਗੇ, ਇਹ ਉਮੀਦ ਨਾ ਰੱਖੋ। ਜਦੋਂ ਤੁਸੀਂ ਡਿੱਗਦੇ ਹੋ, ਜਦੋਂ ਰਾਤ ਨੀਵੀਂ ਤੇ ਲੰਮੀ ਲੱਗਦੀ ਹੈ, ਜਦੋਂ ਪੈਸੇ ਖਤਮ ਹੋ ਜਾਂਦੇ ਹਨ, ਜਦੋਂ ਦੁਨੀਆ ਮੂੰਹ ਮੋੜ ਲੈਂਦੀ ਹੈ, ਉਸ ਵੇਲੇ ਮਦਦ ਮੰਗਣ ਦੀ ਹਿੰਮਤ ਕਰਨਾ ਇੱਕ ਵੱਡੀ ਹਿੰਮਤ ਹੁੰਦੀ ਹੈ। ਪਰ ਹਕੀਕਤ ਇਹ ਹੈ, ਲੋਕ ਤੁਹਾਡੀ ਮਦਦ ਨਹੀਂ ਕਰਦੇ ਕਿਉਂਕਿ ਉਹ ਨਹੀਂ ਕਰ ਸਕਦੇ। ਉਹ ਮਦਦ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਪਰਵਾਹ ਨਹੀਂ। ਉਹ ਮਦਦ ਨਹੀਂ ਕਰਦੇ ਕਿਉਂਕਿ ਉਹਨਾਂ ਦੀ ਦੁਨੀਆ 'ਚ ਤੁਸੀਂ ਇੱਕ ਕਹਾਣੀ ਵੀ ਨਹੀਂ। ਕਈ ਵਾਰ ਜਿਹੜੇ ਤੁਹਾਡੀ ਮਦਦ ਕਰ ਸਕਦੇ ਹਨ, ਉਹ ਚੁੱਪ ਰਹਿ ਜਾਂਦੇ ਹਨ, ਤੇ ਜਿਹੜੇ ਕਰਦੇ ਹਨ, ਉਹ ਤੁਹਾਡੀ ਜ਼ਿੰਦਗੀ ਦੇ ਮਸੀਹਾ ਬਣ ਜਾਂਦੇ ਹਨ। ਇਸ ਲਈ ਮਦਦ ਦੀ ਉਮੀਦ ਨਾ ਰੱਖੋ। ਕਰਨਾ ਹੈ ਤਾਂ ਖੁਦ ਕਰੋ। ਹੋ ਸਕੇ ਤਾਂ ਆਪਣੇ ਲਈ ਓਨਾ ਬਣੋ ਜਿਸ ਦੀ ਤੁਸੀਂ ਉਡੀਕ ਕਰ ਰਹੇ ਸੀ। ਕਦੇ-ਕਦੇ ਦੁਨੀਆ ਤੁਹਾਡੀ ਨਹੀਂ ਹੁੰਦੀ, ਤਾਂ ਖੁਦ ਨੂੰ ਦੁਨੀਆ ਬਣਾ ਲਵੋ। ਜ਼ਿੰਦਗੀ ਇੱਕ ਅਜਿਹਾ ਰਾਹ ਹੈ ਜਿੱਥੇ ਹਰ ਕੋਈ ਆਪਣੀ ਦੌੜ ਵਿੱਚ ਵਿਅਸਤ ਹੈ। ਕਈ ਵਾਰ ਸਾਨੂੰ ਲੱਗਦਾ ਹੈ ਕਿ ਜਦੋਂ ਅਸੀਂ ਮੁਸੀਬਤ ਵਿੱਚ ਹੋਵਾਂਗੇ ਤਾਂ ਲੋਕ ਆ ਕੇ ਮਦਦ ਕਰਨਗੇ, ਪਰ ਹਕੀਕਤ ਇਹ ਹੈ ਕਿ ਜਦੋਂ ਤੁਹਾਡੀ ਕਿਸ਼ਤੀ ਡੁੱਬਣ ਲੱਗਦੀ ਹੈ ਤਾਂ ਬਹੁਤੇ ਲੋਕ ਸਿਰਫ ਖੜ੍ਹ ਕੇ ਤੱਕਦੇ ਹਨ। ਕੋਈ ਤੁਹਾਨੂੰ ਹੌਸਲਾ ਨਹੀਂ ਦਿੰਦਾ, ਕੋਈ ਤੁਹਾਡਾ ਹੱਥ ਫੜ ਕੇ ਨਹੀਂ ਕੱਢਦਾ, ਕਿਉਂਕਿ ਲੋਕਾਂ ਕੋਲ ਸਮਾਂ ਨਹੀਂ ਜਾਂ ਉਹਨਾਂ ਨੂੰ ਪਰਵਾਹ ਨਹੀਂ। ਇਸ ਤਰ੍ਹਾਂ ਦੀਆਂ ਉਮੀਦਾਂ ਸਿਰਫ ਤੁਸੀਂ ਆਪਣੇ ਆਪ ਲਈ ਰੱਖੋ। ਸੱਚ ਇਹ ਹੈ ਕਿ ਇਸ ਸੰਸਾਰ ਵਿੱਚ ਸਭ ਤੋਂ ਵੱਡਾ ਮਦਦਗਾਰ ਤੁਸੀਂ ਖੁਦ ਹੋ। ਜਦੋਂ ਰਾਤ ਹਨੇਰੀ ਹੋਵੇ ਤੇ ਹਰ ਪਾਸੇ ਚੁੱਪੀ ਛਾਈ ਹੋਏ, ਉਦੋਂ ਤੁਸੀਂ ਆਪਣੇ ਆਪ ਨੂੰ ਸੰਭਾਲਦੇ ਹੋ। ਤੁਸੀਂ ਹੀ ਉਹ ਆਖਰੀ ਹੌਸਲਾ ਹੋ ਜੋ ਤੁਹਾਨੂੰ ਖੜਾ ਰੱਖਦਾ ਹੈ। ਤਾਂ ਜੋ ਵੀ ਕਰਨਾ ਹੈ, ਉਮੀਦਾਂ ਤੋਂ ਨਹੀਂ, ਤਿਆਰੀ ਤੋਂ ਕਰੋ। ਮਦਦ ਆਵੇ ਚੰਗੀ ਗੱਲ, ਨਾ ਆਵੇ ਤਾਂ ਵੀ ਤੁਸੀਂ ਤਿਆਰ ਹੋਵੋ, ਕਿਉਂਕਿ ਇਹ ਦੁਨੀਆ ਤੁਹਾਡਾ ਦਰਦ ਵੇਖ ਕੇ ਨਹੀਂ ਰੁਕਦੀ, ਇਹ ਤਾਂ ਰੁਕਦੀ ਹੈ ਜਦੋਂ ਤੁਸੀਂ ਖੜੇ ਹੋ ਜਾਂਦੇ ਹੋ। ਇਸ ਲਈ ਅੱਜ ਤੋਂ ਉਹ ਉਮੀਦ ਜੋ ਦਿਲ ਤੋੜ ਸਕਦੀ ਹੈ, ਉਹਨੂੰ ਦਿਲ ਵਿੱਚੋਂ ਕੱਢ ਦਿਓ। ਤੁਸੀਂ ਹੀ ਆਪਣਾ ਰਾਹ ਹੋ, ਤੁਸੀਂ ਹੀ ਆਪਣਾ ਸਾਥ ਹੋ। ਚੌਥੀ ਗੱਲ, ਕੋਈ ਤੁਹਾਡੀ ਹਾਲਤ ਨੂੰ ਸਮਝੇਗਾ ਇਹ ਉਮੀਦ ਵੀ ਨਾ ਰੱਖੋ। ਕਈ ਵਾਰੀ ਅਸੀਂ ਦਿਲੋਂ ਸੋਚਦੇ ਹਾਂ, ਕੋਈ ਤਾਂ ਹੋਵੇ ਜੋ ਸਾਡੇ ਦਰਦ ਨੂੰ ਸਮਝੇ, ਕੋਈ ਤਾਂ ਹੋਵੇ ਜੋ ਸਾਡੀ ਅੰਦਰਲੀ ਤਕਲੀਫ ਨੂੰ ਅੱਖਾਂ ਰਾਹੀਂ ਪੜ੍ਹ ਲਵੇ। ਪਰ ਸੱਚ ਦੱਸਾਂ, ਇਹ ਦੁਨੀਆ 'ਚ ਹਰ ਕੋਈ ਆਪਣੇ ਗਮਾਂ ਵਿੱਚ ਗੁੰਮ ਹੈ। ਉਹਨਾਂ ਕੋਲ ਨਾ ਤਾਂ ਸਮਾਂ ਹੁੰਦਾ, ਨਾ ਹੀ ਹੌਸਲਾ ਕਿਸੇ ਹੋਰ ਦੀਆਂ ਅੱਖਾਂ 'ਚ ਝਾਕਣ ਦਾ। ਜਿਵੇਂ ਤੁਸੀਂ ਰਾਤ ਨੂੰ ਰੋ ਰੋ ਕੇ ਨੀਂਦ ਕਰਦੇ ਹੋ, ਜਿਵੇਂ ਤੁਸੀਂ ਦਿਨ 'ਚ ਚੁੱਪ ਰਹਿੰਦੇ ਹੋ, ਇਹ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਲੋਕ ਸੋਚਦੇ ਨੇ ਇਹ ਤਾਂ ਹਮੇਸ਼ਾ ਮਸਤੀ 'ਚ ਰਹਿੰਦਾ ਏ। ਅਸਲ 'ਚ ਸਭ ਤੋਂ ਵੱਧ ਹੱਸਣ ਵਾਲਾ ਇਨਸਾਨ ਹੀ ਸਭ ਤੋਂ ਵੱਧ ਅੰਦਰੋਂ ਟੁੱਟਿਆ ਹੁੰਦਾ ਏ।
ਇਸ ਲਈ ਹੁਣ ਇਹ ਉਮੀਦ ਛੱਡ ਦਿਓ ਕਿ ਕੋਈ ਤੁਹਾਡੀ ਹਾਲਤ ਨੂੰ ਸਮਝੇਗਾ। ਸੱਚ ਮੰਨੋ, ਕਿਸੇ ਨੂੰ ਤੁਹਾਡੇ ਦਰਦ ਨਾਲ ਮਤਲਬ ਨਹੀਂ, ਸਿਰਫ ਨਤੀਜੇ ਨਾਲ ਮਤਲਬ ਏ। ਲੋਕ ਪੁੱਛਣਗੇ, ਤੂੰ ਕਿੰਨਾ ਕਮਾਉਂਦਾ ਏ, ਕਿੰਨੇ ਫਾਲੋਅਰਸ ਨੇ, ਤੂੰ ਕਿੱਥੇ ਪਹੁੰਚਿਆ ਏ? ਪਰ ਕੋਈ ਨਹੀਂ ਪੁੱਛੇਗਾ, ਤੂੰ ਕਿੰਨਾ ਰੋਇਆ ਏ ਇਸ ਪਿੱਛੇ, ਕਿੰਨੀ ਵਾਰੀ ਤੂੰ ਹਾਰ ਕੇ ਵੀ ਅੱਗੇ ਵਧਿਆ। ਇਸ ਕਰਕੇ ਤੁਹਾਨੂੰ ਖੁਦ ਹੀ ਆਪਣੀ ਹਾਲਤ ਨੂੰ ਸਮਝਣਾ ਪਵੇਗਾ। ਤੁਹਾਨੂੰ ਖੁਦ ਹੀ ਆਪਣੀ ਤਾਕਤ ਬਣਾਉਣੀ ਪਵੇਗੀ, ਕਿਉਂਕਿ ਜਦ ਤੂੰ ਖੁਦ ਨੂੰ ਸਮਝੇਗਾ, ਤਦ ਹੀ ਦੁਨੀਆ ਵੀ ਤੈਨੂੰ ਸਮਝਣ ਦੀ ਕੋਸ਼ਿਸ਼ ਕਰੇਗੀ। ਕੋਈ ਨਹੀਂ ਆ ਰਿਹਾ ਤੁਹਾਨੂੰ ਬਚਾਉਣ, ਪਰ ਤੁਸੀਂ ਖੁਦ ਆਪਣੇ ਲੀਡਰ ਬਣ ਸਕਦੇ ਹੋ। ਇਸ ਲਈ ਉਮੀਦ ਨਾ ਰੱਖੋ, ਬਸ ਅੱਗੇ ਵਧੋ ਆਪਣੇ ਲਈ। ਪੰਜਵੀਂ ਗੱਲ, ਸਾਰੇ ਤੁਹਾਡੀ ਕਦਰ ਕਰਨ, ਇਹ ਉਮੀਦ ਵੀ ਨਾ ਰੱਖੋ। ਕਈ ਵਾਰੀ ਇਨਸਾਨ ਦਿਲੋਂ ਦਿਲ ਤੱਕ ਤਕਲੀਫ ਸਹਿ ਜਾਂਦਾ ਹੈ, ਪਰ ਸਭ ਤੋਂ ਵੱਡੀ ਤਕਲੀਫ ਕੀ ਹੁੰਦੀ ਹੈ? ਉਦੋਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਲਈ ਦਿਲੋਂ ਕਰਦੇ ਹੋ, ਪਰ ਉਹ ਤੁਹਾਡੀ ਕਦਰ ਹੀ ਨਹੀਂ ਕਰਦੇ। ਸਾਡੀ ਰੂਹ ਤੱਕ ਚੀਰ ਕੇ ਰੱਖ ਦਿੰਦੀ ਹੈ ਇਹ ਅਣਦਿੱਖੀ, ਇਹ ਬੇਮਤਲਬੀ। ਪਰ ਸੱਚਾਈ ਇਹ ਹੈ ਕਿ ਦੁਨੀਆ ਦੇ ਜ਼ਿਆਦਾਤਰ ਲੋਕ ਤੁਹਾਡੀ ਕਦਰ ਨਹੀਂ ਕਰਨਗੇ, ਕਿਉਂਕਿ ਲੋਕਾਂ ਦੀ ਨਜ਼ਰ ਹਮੇਸ਼ਾ ਤੁਹਾਡੇ ਨਤੀਜੇ ਤੇ ਰਹਿੰਦੀ ਹੈ, ਨੀਅਤ ਤੇ ਨਹੀਂ। ਉਹ ਤਾਂ ਉਦੋਂ ਸਲਾਮ ਕਰਦੇ ਨੇ ਜਦੋਂ ਤੁਸੀਂ ਉੱਚੇ ਪੱਧਰ ਤੇ ਹੋਵੋ। ਜਦੋਂ ਤੁਸੀਂ ਹਾਰ ਰਹੇ ਹੋ, ਥੱਕ ਰਹੇ ਹੋ, ਰੋ ਰਹੇ ਹੋ, ਉਦੋਂ ਉਹ ਚਲੇ ਜਾਂਦੇ ਨੇ ਕਿ ਤੁਸੀਂ ਕਾਬਲ ਨਹੀਂ। ਇਸ ਲਈ ਕਦੇ ਵੀ ਇਹ ਉਮੀਦ ਨਾ ਰੱਖੋ ਕਿ ਹਰ ਕੋਈ ਤੁਹਾਡੀ ਕਦਰ ਕਰੇਗਾ। ਜਿਸਨੇ ਕਰਨੀ ਹੋਵੇਗੀ, ਉਹ ਬਿਨਾਂ ਉਮੀਦ ਦੇ ਵੀ ਕਰੇਗਾ। ਜੋ ਸਿਰਫ ਨਫਾ ਦੇਖ ਰਿਹਾ, ਉਹ ਕਦਰ ਨਹੀਂ, ਕਾਰੋਬਾਰ ਕਰ ਰਿਹਾ। ਸਾਡੀ ਕਦਰ ਸਾਡੀ ਆਪਣੀ ਅਕਲ, ਕਿਰਦਾਰ ਅਤੇ ਕੰਮ ਤੋਂ ਬਣਦੀ ਹੈ। ਪਰ ਅਸਲ ਕਦਰ ਉਹੀ ਕਰਦੇ ਨੇ ਜੋ ਦੁਨੀਆ ਦੀ ਭੀੜ ਤੋਂ ਵੱਖਰੇ ਹੋਣ। ਤੁਸੀਂ ਜਿੱਥੇ ਵੀ ਜਾਓ, ਲੋਕ ਤੁਹਾਨੂੰ ਉਹਨਾਂ ਦੀ ਨਜ਼ਰ ਨਾਲ ਵੇਖਣਗੇ, ਆਪਣੀ ਨਹੀਂ। ਇਸ ਕਰਕੇ ਆਪਣੀ ਕਦਰ ਆਪਣੇ ਅੰਦਰੋਂ ਲਵੋ। ਜੇ ਤੁਸੀਂ ਆਪਣੇ ਆਪ ਦੀ ਕਦਰ ਕਰਨੀ ਸਿੱਖ ਗਏ, ਤਾਂ ਦੁਨੀਆ ਦੀ ਕਦਰ ਦੀ ਲੋੜ ਵੀ ਨਹੀਂ ਰਹਿੰਦੀ। ਇਸ ਤਰ੍ਹਾਂ ਜ਼ਿੰਦਗੀ ਹੌਲੀ-ਹੌਲੀ ਅਜਿਹੀ ਬਣ ਜਾਂਦੀ ਹੈ ਜਿੱਥੇ ਕਦਰ ਨਫੇ ਤੇ ਨਹੀਂ, ਨੀਅਤ ਤੇ ਹੋਣੀ ਸਿੱਖ ਜਾਂਦੀ ਹੈ। ਇਸ ਕਰਕੇ ਅੱਜ ਤੋਂ ਇੱਕ ਵਾਅਦਾ ਕਰੋ, ਤੁਸੀਂ ਸਿਰਫ ਉਹਨਾਂ ਦੀ ਉਡੀਕ ਨਹੀਂ ਕਰੋਗੇ ਜੋ ਤੁਹਾਡੀ ਕਦਰ ਕਰਨ, ਤੁਸੀਂ ਉਹ ਬਣੋਗੇ ਜੋ ਹਰ ਹਾਲਤ 'ਚ ਆਪਣੇ ਆਪ ਦੀ ਕਦਰ ਕਰੇ। ਇਸੇ 'ਚ ਅਸਲ ਇੱਜ਼ਤ ਲੁਕੀ ਹੋਈ ਹੈ। ਛੇਵੀਂ ਗੱਲ, ਮੁਸੀਬਤ ਵਿੱਚ ਸਾਰੇ ਸਾਥ ਦੇਣ, ਇਸ ਦੀ ਵੀ ਉਮੀਦ ਨਾ ਰੱਖੋ। ਜਦੋਂ ਜ਼ਿੰਦਗੀ 'ਚ ਤੂਫਾਨ ਆਉਂਦੇ ਹਨ, ਤਾਂ ਸਭ ਤੋਂ ਵੱਡਾ ਧੋਖਾ ਉਹ ਲੋਕ ਦੇ ਜਾਂਦੇ ਨੇ ਜਿਨ੍ਹਾਂ ਉੱਤੇ ਤੁਸੀਂ ਅੰਨ੍ਹੀ ਆਸ ਰੱਖੀ ਹੁੰਦੀ ਏ। ਸੱਚ ਇਹ ਹੈ ਕਿ ਮੁਸੀਬਤ ਆਉਂਦੀ ਤਾਂ ਸਾਰਿਆਂ ਲਈ ਹੈ, ਪਰ ਸਾਥ ਦੇਣਾ ਸਿਰਫ ਕੁਝ ਖਾਸ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ। ਮੁਸੀਬਤ ਵਿੱਚ ਦੋ ਤਰ੍ਹਾਂ ਦੇ ਲੋਕ ਮਿਲਦੇ ਨੇ, ਇੱਕ ਜੋ ਤੁਹਾਡਾ ਹੌਸਲਾ ਬਣਦੇ ਨੇ ਤੇ ਦੂਜੇ ਜੋ ਤੁਹਾਡੀ ਹਾਲਤ ਦੇਖ ਕੇ ਚੁੱਪਚਾਪ ਰਾਹ ਲੈ ਲੈਂਦੇ ਨੇ। ਜੋ ਤੁਹਾਡੇ ਨਾਲ ਹੱਸਿਆ ਹੋਵੇ, ਉਹ ਜ਼ਰੂਰੀ ਨਹੀਂ ਕਿ ਤੁਹਾਡੇ ਨਾਲ ਰੋਵੇ ਵੀ।
ਮੁਸੀਬਤ ਵਿੱਚ ਸਾਥ ਦੀ ਉਮੀਦ ਨਾ ਰੱਖੀ ਜਾਵੇ, ਉਮੀਦ ਸਿਰਫ ਆਪਣੇ ਹੌਸਲੇ ਤੋਂ ਰੱਖੀ ਜਾਵੇ। ਕਈ ਵਾਰੀ ਜਦ ਤੁਸੀਂ ਥੱਕ ਜਾਂਦੇ ਹੋ ਤੇ ਤੁਸੀਂ ਉਮੀਦ ਕਰਦੇ ਹੋ ਕਿ ਕੋਈ ਆਏ ਤੇ ਕਦੇ ਤਾਂ ਪੁੱਛੇ ਕਿ ਤੁਸੀਂ ਠੀਕ ਤਾਂ ਹੋ, ਪਰ ਕੋਈ ਨਹੀਂ ਆਉਂਦਾ। ਉਹ ਲੋਕ ਜਿਨ੍ਹਾਂ ਨੂੰ ਤੁਸੀਂ ਆਪਣਾ ਮੰਨਿਆ, ਉਹੀ ਅਕਸਰ ਤੁਹਾਡੀ ਅਣਗਹਿਲੀ ਕਰ ਜਾਂਦੇ ਨੇ। ਸਮਝ ਲਓ, ਮੁਸੀਬਤਾਂ ਤੁਹਾਡੇ ਅੰਦਰਲੇ ਸੂਰਮੇ ਨੂੰ ਜਾਗਾਉਣ ਦਾ ਵਕਤ ਹੁੰਦਾ ਏ। ਇਸੇ ਕਰਕੇ ਆਪਣੀ ਲੜਾਈ ਆਪ ਲੜੋ। ਸਹਾਰਾ ਮਿਲੇ ਤਾਂ ਠੀਕ, ਨਾ ਮਿਲੇ ਤਾਂ ਵੀ ਠੀਕ। ਮੁਸੀਬਤ ਤੇ ਸਾਥ, ਇਹ ਦੋਵੇਂ ਕਦੇ ਵੀ ਗਰੰਟੀ ਵਾਲੀ ਚੀਜ਼ ਨਹੀਂ। ਉਸੇ ਨੂੰ ਤਾਕਤਵਰ ਆਖਿਆ ਜਾਂਦਾ ਏ ਜੋ ਰੋ ਰੋ ਕੇ ਨਹੀਂ, ਲੜ ਲੜ ਕੇ ਕਾਮਯਾਬ ਹੋਵੇ। ਜੇ ਕੋਈ ਸਾਥ ਦੇਵੇ ਤਾਂ ਧੰਨਵਾਦ ਕਰੋ, ਨਾ ਦੇਵੇ ਤਾਂ ਸ਼ਿਕਾਇਤ ਨਾ ਕਰੋ, ਕਿਉਂਕਿ ਜ਼ਿੰਦਗੀ ਦੀ ਇਹ ਰਿਐਲਿਟੀ ਏ ਕਿ ਮੁਸੀਬਤ ਵਿੱਚ ਤੁਹਾਨੂੰ ਹੀ ਆਪਣਾ ਸਹਾਰਾ ਬਣਨਾ ਪੈਂਦਾ ਏ। ਇਸ ਕਰਕੇ ਅੱਜ ਤੋਂ ਹੀ ਤੈਅ ਕਰ ਲਓ, ਉਮੀਦ ਕਿਸੇ ਤੋਂ ਨਹੀਂ, ਸਿਰਫ ਤੁਹਾਡੇ ਆਪਣੇ ਹੌਸਲੇ ਤੋਂ ਹੋਣੀ ਚਾਹੀਦੀ ਏ, ਕਿਉਂਕਿ ਜ਼ਿੰਦਗੀ ਵਿੱਚ ਸਾਥ ਨਹੀਂ, ਹੌਸਲਾ ਹੀ ਤੁਹਾਨੂੰ ਕਾਮਯਾਬੀ ਤੱਕ ਲੈ ਜਾਂਦਾ ਏ। ਸੱਤਵੀਂ ਗੱਲ, ਤੁਹਾਡੇ ਦੁੱਖ ਨੂੰ ਹਰ ਕੋਈ ਨਹੀਂ ਸਮਝੇਗਾ। ਇਹ ਸੱਚ ਹੈ। ਦੁਨੀਆ 'ਚ ਹਰ ਕੋਈ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈ। ਕਿਸੇ ਕੋਲ ਸਮਾਂ ਨਹੀਂ ਕਿ ਉਹ ਤੁਹਾਡੇ ਮਨ ਦੀ ਗਹਿਰਾਈ ਤੱਕ ਝਾਤੀ ਮਾਰੇ। ਉਹ ਸਿਰਫ ਤੁਹਾਡੀ ਮੁਸਕਾਨ ਵੇਖਦੇ ਨੇ, ਨਾ ਕਿ ਉਸ ਪਿੱਛੇ ਲੁਕਿਆ ਦਰਦ। ਤੁਸੀਂ ਰਾਤਾਂ ਨੂੰ ਰੋ ਰੋ ਕੇ ਨੀਂਦ ਗਵਾਈ ਹੋਵੇਗੀ, ਪਰ ਲੋਕ ਤੁਹਾਨੂੰ ਸਵੇਰੇ ਹੱਸਦੇ ਹੋਏ ਵੇਖ ਕੇ ਕਹਿੰਦੇ, ਕਿੰਨਾ ਖੁਸ਼ਮਿਜ਼ਾਜ ਬੰਦਾ ਹੈ। ਜਦੋਂ ਤੁਸੀਂ ਆਪਣਾ ਦੁੱਖ ਦੱਸਣ ਦੀ ਕੋਸ਼ਿਸ਼ ਕਰਦੇ ਹੋ, ਲੋਕ ਤੁਹਾਨੂੰ ਹੀ ਸਲਾਹ ਦੇਣ ਲੱਗ ਜਾਂਦੇ, ਉਹ ਛੱਡੋ ਵੀ ਹੋ ਜਾਂਦਾ ਹੈ, ਸਾਰੇ ਸਹਿੰਦੇ ਨੇ। ਪਰ ਕਿਸੇ ਨੇ ਵੀ ਨਹੀਂ ਪੁੱਛਿਆ, ਤੂੰ ਠੀਕ ਤਾਂ ਹੈ, ਸੱਚਮੁੱਚ ਕਿੰਨਾ ਦਰਦ ਹੋਇਆ? ਅਸਲ 'ਚ ਦੁੱਖ ਦੀ ਤਸਵੀਰ ਨੂੰ ਲੋਕ ਤਦ ਤੱਕ ਨਹੀਂ ਸਮਝਦੇ ਜਦ ਤੱਕ ਉਹ ਆਪਣੇ ਸਿਰ ਤੇ ਨਾ ਆਵੇ। ਜਿਸ ਨੂੰ ਜ਼ਖਮ ਨਾ ਲੱਗੇ ਹੋਣ, ਉਹ ਦਵਾਈ ਦੀ ਅਹਿਮੀਅਤ ਕਦੇ ਨਹੀਂ ਜਾਣ ਸਕਦਾ। ਇਸੇ ਕਰਕੇ ਜਿਵੇਂ ਅਸੀਂ ਆਪਣੇ ਕੱਪੜੇ ਆਪਣੇ ਆਪ ਧੋ ਲੈਂਦੇ ਹਾਂ, ਉਵੇਂ ਹੀ ਆਪਣੇ ਦੁੱਖ ਵੀ ਆਪਣੇ ਆਪ ਸੰਭਾਲੋ। ਹੌਲੀ-ਹੌਲੀ ਦਿਲ ਨੂੰ ਸਮਝਾਓ, ਨਾ ਉਹ ਸਮਝਣਗੇ, ਨਾ ਹੀ ਉਮੀਦ ਰੱਖੀ ਜਾਏ। ਜਿਸ ਨੇ ਸੱਚਮੁੱਚ ਤੁਹਾਨੂੰ ਸਮਝਣਾ ਹੋਵੇ, ਉਹ ਤੁਹਾਡੀ ਅੱਖਾਂ ਵਿੱਚੋਂ ਪਰਛਾਵੇਂ ਪੜ੍ਹ ਲਵੇਗਾ। ਬਾਕੀ ਲੋਕਾਂ ਕੋਲ ਜਜ਼ਬਾਤ ਨਹੀਂ, ਸਿਰਫ ਜੱਜ ਕਰਨ ਵਾਲੀ ਨਜ਼ਰ ਹੁੰਦੀ ਹੈ। ਇਸ ਗੱਲ ਨੂੰ ਮਨ 'ਚ ਬਿਠਾ ਲਵੋ, ਤੁਹਾਡੇ ਦੁੱਖ ਨੂੰ ਹਰ ਕੋਈ ਨਹੀਂ ਸਮਝੇਗਾ। ਇਸ ਲਈ ਦੁੱਖ ਵਿਖਾ ਕੇ ਨਹੀਂ, ਦੁੱਖ ਚੁੱਪ ਕਰਕੇ ਜਿੱਤੋ, ਕਿਉਂਕਿ ਜਿੱਤਣ ਵਾਲੇ ਨੂੰ ਦੁਨੀਆ ਸੁਣਦੀ ਹੈ, ਰੋਣ ਵਾਲਿਆਂ ਨੂੰ ਨਹੀਂ। ਇਸ ਕਰਕੇ ਮਨ ਚੰਗਾ ਰੱਖੋ। ਦਿਲ ਦੀ ਹਾਲਤ ਨੂੰ ਰੱਬ ਨੂੰ ਸੁਣਾਓ, ਲੋਕਾਂ ਨੂੰ ਨਹੀਂ, ਕਿਉਂਕਿ ਲੋਕ ਸਿਰਫ ਕਹਾਣੀ ਸੁਣਦੇ ਨੇ, ਦਰਦ ਨਹੀਂ। ਅਤੇ ਯਾਦ ਰੱਖੋ, ਤੁਸੀਂ ਅਜੇ ਵੀ ਖੜੇ ਹੋ, ਤੁਸੀਂ ਅਜੇ ਵੀ ਲੜ ਰਹੇ ਹੋ, ਇਸੇ ਲਈ ਤੁਸੀਂ ਮਜ਼ਬੂਤ ਹੋ। ਅਤੇ ਮਜ਼ਬੂਤ ਲੋਕ ਹਮੇਸ਼ਾ ਆਪਣਾ ਰਸਤਾ ਬਣਾਉਂਦੇ ਨੇ ਬਿਨਾਂ ਕਿਸੇ ਦੀ ਹਮਦਰਦੀ ਦੇ। ਹੁਣ ਅੱਗੇ ਵਧੋ ਬਿਨਾਂ ਉਮੀਦਾਂ ਦੇ।
ਕਿਉਂਕਿ ਤੁਹਾਡਾ ਸਾਥੀ ਤੁਸੀਂ ਖੁਦ ਹੋ। ਜ਼ਿੰਦਗੀ ਸਾਡੀ ਆਪਣੀ ਜ਼ਿੰਮੇਵਾਰੀ ਹੈ। ਨਾ ਤਾਂ ਕੋਈ ਸਦਾ ਨਾਲ ਨਿਭਾਏਗਾ, ਨਾ ਹੀ ਹਰ ਰੋਜ਼ ਤੁਹਾਡੀ ਪਰਵਾਹ ਕਰੇਗਾ। ਤੁਸੀਂ ਆਪਣੀ ਰਾਹ ਨੂੰ ਆਪ ਚੱਲਣਾ ਸਿੱਖ ਲਓ। ਜੋ ਉਮੀਦਾਂ ਤੇ ਤਕਿਆ ਕਰਦੇ ਨੇ, ਉਹੀ ਇੱਕ ਦਿਨ ਸਭ ਤੋਂ ਵੱਡੀ ਥਕਾਵਟ ਬਣ ਜਾਂਦੀਆਂ ਨੇ। ਉਮੀਦਾਂ ਨੂੰ ਘੱਟ ਕਰੋ, ਪਰ ਆਪਣੇ ਕੰਮ ਤੇ ਭਰੋਸਾ ਵਧਾਓ। ਦੁਨੀਆ ਤਾਂ ਉਦੋਂ ਹੀ ਤੱਕ ਤੁਹਾਡੀ ਕਦਰ ਕਰਦੀ ਏ ਜਦੋਂ ਤੁਸੀਂ ਕੁਝ ਕਰ ਦਿਖਾਓ। ਉਹ ਤੁਹਾਡੀ ਤਕਲੀਫ ਨਹੀਂ, ਤੁਹਾਡੀ ਕਾਮਯਾਬੀ ਦੇ ਨਤੀਜੇ ਵੇਖਣ ਆਉਣਗੇ। ਪਰ ਯਾਦ ਰੱਖੋ, ਜੇ ਤੂੰ ਹਾਰ ਗਿਆ, ਰੁਕ ਗਿਆ, ਥੱਕ ਗਿਆ, ਤਾਂ ਇਹ ਦੁਨੀਆ ਤੈਨੂੰ ਭੁੱਲ ਜਾਏਗੀ। ਤੁਸੀਂ ਆਪਣਾ ਸਹਾਰਾ ਆਪ ਬਣੋ, ਕਿਸੇ ਤਸੱਲੀ ਦੀ ਉਡੀਕ ਨਾ ਕਰੋ। ਆਪਣੇ ਰਾਹ ਨੂੰ ਚਮਕਾਓ, ਤਕਦੀਰ ਨੂੰ ਖੁਦ ਲਿਖੋ। ਜ਼ਿੰਦਗੀ ਦਾ ਰੰਗ ਤੁਸੀਂ ਆਪ ਚੁਣੋ। ਉਮੀਦ ਰੱਖੋ, ਪਰ ਆਪਣੇ ਆਪ ਤੋਂ। ਭਰੋਸਾ ਰੱਖੋ, ਪਰ ਆਪਣੀ ਹਿੰਮਤ ਤੇ। ਪਿਆਰ ਕਰੋ, ਪਰ ਪਹਿਲਾਂ ਖੁਦ ਨਾਲ। ਜ਼ਿੰਦਗੀ ਸੋਹਣੀ ਹੋ ਜਾਂਦੀ ਏ ਜਦੋਂ ਤੁਸੀਂ ਦਿਲੋਂ ਕਹਿੰਦੇ ਹੋ, ਹੁਣ ਬਸ, ਹੁਣ ਤੱਕ ਸਭ ਸਹਿ ਲਿਆ, ਹੁਣ ਆਪਣੇ ਲਈ ਜਿਊਣਾ ਹੈ। ਤੇ ਜਦ ਤੂੰ ਇਹ ਫੈਸਲਾ ਲੈ ਲੈਂਦਾ ਹੈ, ਤਾਂ ਰੱਬ ਵੀ ਤੇਰੇ ਹੱਕ 'ਚ ਰਾਹ ਬਣਾਉਂਦਾ ਹੈ। ਜੀਵਨ 'ਚ ਸਭ ਕੁਝ ਮਿਲ ਜਾਂਦਾ ਹੈ, ਪਰ ਕਦਰ ਨਹੀਂ। ਸੱਚ ਇਹ ਨਹੀਂ ਕਿ ਲੋਕ ਮਾੜੇ ਨੇ, ਸੱਚ ਇਹ ਹੈ ਕਿ ਜਦੋਂ ਤੱਕ ਤੁਸੀਂ ਆਪਣੇ ਆਪ ਦੀ ਕਦਰ ਨਹੀਂ ਕਰਦੇ, ਦੂਜੇ ਵੀ ਤੁਹਾਨੂੰ ਹੌਲੇ ਹੀ ਲੈਂਦੇ ਨੇ। ਇਹ ਵੀਡੀਓ ਉਸ ਹਰ ਇੱਕ ਇਨਸਾਨ ਲਈ ਏ ਜੋ ਅੰਦਰੋਂ ਟੁੱਟ ਚੁੱਕਾ ਏ, ਪਰ ਬਾਹਰੋਂ ਮੁਸਕਰਾਹਟ ਪਾਈ ਹੋਈ ਏ। ਜੋ ਦੁਨੀਆ ਦੀ ਗੱਲਾਂ ਸਹਿ ਜਾਂਦਾ ਏ, ਪਰ ਅੰਦਰੋਂ ਹਰ ਰਾਤ ਰੋ ਰਿਹਾ ਹੁੰਦਾ ਏ। ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀ ਹੁੰਦੀ ਏ? ਅਸੀਂ ਦੂਜਿਆਂ ਦੀ ਕਦਰ ਕਰਦੇ ਰਹਿੰਦੇ ਹਾਂ, ਉਹਨਾਂ ਲੋਕਾਂ ਦੀ ਜੋ ਸਾਡੀ ਅਸਲੀਅਤ ਨਹੀਂ ਜਾਣਦੇ, ਜੋ ਸਾਡੀ ਥਕਾਵਟ, ਸਾਡੀ ਕੋਸ਼ਿਸ਼, ਸਾਡੀ ਤਕਲੀਫਾਂ ਨੂੰ ਨਹੀਂ ਵੇਖਦੇ। ਉਹ ਸਿਰਫ ਇਹ ਵੇਖਦੇ ਨੇ ਕਿ ਤੂੰ ਹੱਸ ਰਿਹਾ ਏ ਤਾਂ ਚੰਗਾ ਏ। ਇਸ ਵੀਡੀਓ ਵਿੱਚ ਅਸੀਂ ਗੱਲ ਕੀਤੀ ਉਹਨਾਂ ਸੱਤ ਗੱਲਾਂ ਦੀ ਜੋ ਤੁਸੀਂ ਜ਼ਿੰਦਗੀ ਵਿੱਚ ਕਰ ਲਵੋ ਜੇਕਰ ਦੁਨੀਆ ਤੁਹਾਡੀ ਕਦਰ ਨਹੀਂ ਕਰ ਰਹੀ। ਪਹਿਲੀ ਗੱਲ, ਆਪਣੇ ਆਪ ਲਈ ਜਿਉਣਾ ਸਿੱਖੋ। ਜੋ ਵੀ ਕੰਮ ਕਰੋ, ਆਪਣੇ ਮਨ ਦੀ ਸੁਣੋ। ਕਦੇ ਵੀ ਆਪਣੇ ਸੁਪਨੇ ਕਿਸੇ ਹੋਰ ਦੀ ਖੁਸ਼ੀ ਵਾਸਤੇ ਨਾ ਛੱਡੋ। ਦੂਜੀ ਗੱਲ, ਠੋਕਰਾਂ ਤੋਂ ਡਰਨਾ ਨਹੀਂ, ਸਿੱਖਣਾ ਹੈ, ਮਜ਼ਬੂਤ ਹੋਣਾ ਹੈ। ਦੁਨੀਆ ਤੁਹਾਡੀ ਅਸਲ ਵਜ੍ਹਾ ਤਦ ਜਾਣਦੀ ਹੈ ਜਦ ਤੁਸੀਂ ਹਾਰ ਦੇ ਬਾਵਜੂਦ ਵੀ ਚੁੱਪ ਕਰਕੇ ਲੱਗੇ ਰਹਿੰਦੇ ਹੋ। ਤੀਜੀ ਗੱਲ, ਆਪਣੀ ਆਵਾਜ਼ ਨੂੰ ਦਬਾਉਣਾ ਬੰਦ ਕਰੋ। ਖੁਦ ਨੂੰ ਸੁਣੋ, ਦੱਸੋ ਦੁਨੀਆ ਨੂੰ, ਮੈਂ ਵੀ ਹਾਂ। ਕਦੇ ਵੀ ਆਪਣੀ ਗੱਲ ਨੂੰ ਕਟਾਉਣ ਨਾ ਦਿਓ, ਨਾ ਆਪਣੀ ਆਜ਼ਾਦੀ ਨੂੰ ਰੁਕਣ ਦਿਓ। ਚੌਥੀ ਗੱਲ, ਹਰ ਇੱਕ ਦਿਲਾਸੇ ਦੀ ਲੋੜ ਨਹੀਂ, ਕਈ ਵਾਰ ਚੁੱਪੀ ਹੀ ਕਾਫੀ ਹੁੰਦੀ ਹੈ ਤੇ ਚੁੱਪੀ ਵਿੱਚੋਂ ਨਿਕਲਦੀ ਹੈ ਅਸਲ ਮਜ਼ਬੂਤੀ। ਪੰਜਵੀਂ ਗੱਲ, ਜਿਹੜੇ ਤੁਹਾਨੂੰ ਹੰਕਾਰ ਨਾਲ ਛੱਡ ਜਾਂਦੇ ਨੇ, ਉਹਨਾਂ ਨੂੰ ਮੁੜ ਬੁਲਾਉਣ ਦੀ ਗਲਤੀ ਨਾ ਕਰੋ।
ਕਿਉਂਕਿ ਜੇਕਰ ਕਿਸੇ ਨੇ ਤੁਹਾਡੀ ਚੁੱਪੀ ਨੂੰ ਤਕਲੀਫ ਨਹੀਂ ਮੰਨਿਆ, ਉਹ ਤੁਹਾਡੀ ਹੱਸਣ ਨੂੰ ਵੀ ਮਜ਼ਾਕ ਸਮਝੇਗਾ। ਛੇਵੀਂ ਗੱਲ, ਆਪਣੇ ਅੰਦਰ ਦੀ ਅੱਗ ਨੂੰ ਬੁਝਣ ਨਾ ਦਿਓ। ਦੁਨੀਆ ਤੁਹਾਡੀ ਸਕਸੈਸ ਦੇ ਨਤੀਜੇ ਵੇਖੇਗੀ, ਨਾ ਕਿ ਤੁਹਾਡੀ ਰਾਤਾਂ ਦੀ ਤਕਲੀਫ। ਸੱਤਵੀਂ ਗੱਲ, ਹਰ ਰਿਸ਼ਤੇ ਦੀ ਮੰਗ ਨੂੰ ਪੂਰਾ ਕਰਨ ਦੀ ਜ਼ਰੂਰਤ ਨਹੀਂ। ਕਈ ਵਾਰ ਦੂਜਿਆਂ ਦੀ ਖੁਸ਼ੀ ਲਈ ਅਸੀਂ ਆਪਣੇ ਆਪ ਨੂੰ ਹੀ ਮਾਰ ਦਿੰਨੇ ਹਾਂ। ਜੇ ਇਹ ਸਾਰੀਆਂ ਗੱਲਾਂ ਤੁਸੀਂ ਆਪਣੇ ਜੀਵਨ 'ਚ ਲਾਗੂ ਕਰ ਲੈਂਦੇ ਹੋ, ਤਾਂ ਤੁਹਾਨੂੰ ਦੁਨੀਆ ਦੀ ਤਾਰੀਫ ਦੀ ਲੋੜ ਨਹੀਂ ਪਵੇਗੀ। ਤੁਸੀਂ ਆਪਣੇ ਆਪ ਦੀ ਇੰਨੀ ਕਦਰ ਕਰਨ ਲੱਗ ਜਾਓਗੇ ਕਿ ਤੁਸੀਂ ਖੁਦ ਨੂੰ ਹਾਰਨ ਨਹੀਂ ਦਿਓਗੇ। ਕਦੇ ਵੀ ਨਾ ਭੁੱਲੋ, ਲੋਕ ਸਿਰਫ ਚਮਕਦੇ ਹੋਏ ਚਿਹਰੇ ਵੇਖਦੇ ਨੇ, ਉਹ ਤੁਹਾਡੇ ਅੰਧਕਾਰ ਨੂੰ ਨਹੀਂ ਵੇਖਦੇ। ਤਾਂ ਐਵੇਂ ਰੌਸ਼ਨੀ ਬਣ ਜਾਓ ਜੋ ਆਪਣੇ ਅੰਦਰੋਂ ਚਮਕਦੀ ਹੋਵੇ। ਇਹ ਸਨ ਕੁਝ ਗੱਲਾਂ ਜੋ ਤੁਹਾਡੀ ਸੋਚ ਨੂੰ ਬਦਲ ਸਕਦੀਆਂ ਨੇ। ਜੇ ਤੁਹਾਨੂੰ ਵੀ ਕਦੇ ਅੰਦਰੋਂ ਤੋੜ ਦਿੱਤਾ ਗਿਆ ਹੋਵੇ, ਜੇ ਕਦੇ ਲੋਕਾਂ ਨੇ ਤੁਹਾਡੀ ਚੁੱਪੀ ਨੂੰ ਤਾਕਤ ਦੀ ਥਾਂ ਕਮਜ਼ੋਰੀ ਸਮਝਿਆ ਹੋਵੇ, ਤਾਂ ਇਹ ਵੀਡੀਓ ਤੁਹਾਡੇ ਲਈ ਸੀ। ਜੇ ਇਹ ਗੱਲਾਂ ਤੁਹਾਡੇ ਦਿਲ ਨੂੰ ਛੂਹ ਗਈਆਂ ਹੋਣ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਵੋ। ਕਮੈਂਟ ਕਰਕੇ ਦੱਸੋ ਸਭ ਤੋਂ ਵੱਧ ਕਿਹੜੀ ਗੱਲ ਨੇ ਤੁਹਾਡੀ ਜ਼ਿੰਦਗੀ ਨੂੰ ਛੋਹਿਆ। ਇਹ ਵੀਡੀਓ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਸ਼ਾਇਦ ਕਿਸੇ ਦੀ ਜ਼ਿੰਦਗੀ ਬਦਲ ਜਾਏ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਅਜੇ ਹੋਰ ਵੀ ਇੰਜ ਦੀਆਂ ਜ਼ਿੰਦਗੀ ਬਦਲਣ ਵਾਲੀਆਂ ਗੱਲਾਂ ਲੈ ਕੇ ਆਉਣੇ ਆ। ਮਿਲਦੇ ਆ ਅਗਲੀ ਵੀਡੀਓ 'ਚ।